ਵੀ ਹੁਣ ਮੰਨ ਲਓ ਆਪਾਂ ਪੜ੍ਹ ਲਿਆ, ਚਲੋ ਸੁਖਮਨੀ ਸਾਹਿਬ 'ਚ ਹੀ ਪੜ੍ਹ ਲਿਆ, ਸੌਖੇ ਪ੍ਰਮਾਣ ਲੈ ਲਓ। ਕੀ ਪੜ੍ਹਿਆ? ਕਰਨ ਕਾਰਨ ਪ੍ਰਭ ਏਕ ਹੈ।
ਏਕ ਹੈ।
ਪੜ੍ਹਦੇ ਆ ਨਾ ਆਪਾਂ, ਪੜ੍ਹੋ ਭੈਣਾਂ ਵੀ। ਕਰਨ ਕਾਰਨ ਪ੍ਰਭ ਏਕ ਹੈ।
ਏਕ ਹੈ।
ਅੱਗੇ ਪੜ੍ਹੋ, ਦੂਸਰ ਨਾਹੀ ਕੋਈ। ਇੱਥੇ ਖੜ ਜਾਓ, ਹੁਣ ਖੜ ਜਾਓ ਵੀ ਇੱਕੋ ਹੀ ਪਰਮੇਸ਼ਰ ਹੈ ਕਰਨ ਕਾਰਨ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ। ਤੁਸੀਂ ਕਹੋਗੇ ਰੁਕ ਕਿਵੇਂ ਗਏ? ਤੁਸੀਂ ਵੀ ਦੇਖ ਲਓ ਮਾੜਾ ਜਿਹਾ ਵੀ ਗੱਲ ਵੱਡੀ ਹੈ। ਗੁਰੂ ਜੀ ਕਹਿੰਦੇ ਇੱਕੋ ਹੀ ਪਰਮੇਸ਼ਰ ਆ, ਦੂਜਾ ਕੋਈ ਹੈ ਨਹੀਂ। ਨਿਗਾਹ ਮਾਰੋ, ਮਨ ਮੰਨਦਾ? ਮਾਮਾ ਮੇਰੀਆਂ ਮਾਮਾ ਭੈਣਾਂ ਵੱਧ ਕਹਾਂ ਮੈਂ, ਇਹ ਬਚਨ ਵੱਧ ਝੁਕਦਾ ਨਾ। ਆ ਮੇਰੀਆਂ ਮਾਈਆਂ ਭਾਣ ਭੈਣਾਂ ਧੀਆਂ, ਨਿਗਾਹ ਮਾਰੋ, ਕੀ ਕਹਿੰਦੇ? ਦੂਸਰ ਨਾਹੀ ਮਨ ਮੰਨਦਾ?
ਕੋਈ।
ਨਿਗਾਹ ਆਪਣੇ ਮਨ ਤੇ ਨਿਗਾਹ ਆਪੇ ਮਾਰਿਓ। ਮਨ ਮੰਨਦਾ ਵੀ ਦੂਜਾ ਕੋਈ ਹੈ ਨਹੀਂ? ਕਿਤੇ ਚੰਦਰਾ ਮਨ ਆਏ ਤਾਂ ਨਹੀਂ ਕਹੀ ਜਾਂਦਾ ਸਾਰਾ ਕੁਝ ਹੀ ਹੈਗਾ, ਬਾਬੇ ਤਾਂ ਐਵੇਂ ਮਾਰੀ ਜਾਂਦੇ ਆ। ਨਿਗਾਹ ਚੈੱਕ ਕਰੋ ਆਪਣੇ ਮਨ ਨੂੰ, ਘਰੇ ਜਾ ਕੇ ਨਾ ਕਿਤੇ ਮੁੱਕਰ ਜੇ। ਇੱਥੇ ਤਾਂ ਚੱਲ ਮੰਨ ਗਿਆ, ਘਰੇ ਜਾ ਕੇ ਨਾ ਮੁੱਕਰ ਜੇ। ਜਦੋਂ ਬੀਬੀਆਂ ਇਕੱਠੀਆਂ ਹੋਈਆਂ ਆਪਸ ਵਿੱਚ ਇਕੱਠੀਆਂ ਹੋ ਕੇ ਕੀ ਨਾ ਭੈਣੇ ਸਾਰੀਆਂ ਚੀਜ਼ਾਂ ਹੈਗੀਆਂ, ਨਾ ਭੈਣੇ ਹੁਣ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਸਾਰਾ ਕੁਝ ਹੀ ਹੈਗਾ, ਨਾ ਭੈਣੇ ਸਭ ਨੂੰ ਮੰਨਣਾ ਪੈਂਦਾ, ਬਾਬੇ ਤਾਂ ਐਵੇਂ ਮਾਰੀ ਜਾਂਦੇ ਆ। ਬੋਲੋ ਸਤਨਾਮ। ਮੁੱਕਰ ਗਿਆ ਨਾ ਮਨ, ਕਰ ਲਈਆਂ ਨਾ ਗੱਲਾਂ ਸੌਖੇ ਢੰਗ ਨਾਲ। ਸੋਚੋ ਜਰਾ, ਮਨ ਮੰਨੇ ਹੀ ਨਹੀਂ, ਕਹਿੰਦੇ ਨਾ ਨਾ ਚੀਜ਼ਾਂ ਤਾਂ ਸਾਰੀਆਂ ਨਾ, ਉਹ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਮੰਨਣਾ ਤਾਂ ਪੈਂਦਾ ਹੀ ਆ ਸਭ ਨੂੰ। ਬੋਲੋ ਜੀ, ਆਹੀ ਹਾਲਤ ਹੈ ਮਨ ਦੀ ਕਿ ਨਾ? ਨਿਕਲਦੇ ਹੀ ਨਹੀਂ ਬਹੁਤੇ, ਬਹੁਤ ਸਾਰੇ ਨਹੀਂ ਕਹਿੰਦਾ, ਕੁਝ ਨਿਕਲਦੇ ਆ। ਪੜ੍ਹਿਆ ਤਾਂ ਸੀਗਾ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ, ਚੰਦਰਾ ਮਨ ਨਹੀਂ ਨਾ ਮੰਨਿਆ। ਜੇ ਇਹ ਮੰਨ ਗਿਆ ਗੁਰੂ ਦੀ ਗੱਲ, ਫਿਰ ਮੰਨੇ ਕੀ ਗਤ ਕਹੀ ਨਾ ਜਾਏ, ਫਿਰ ਕਹਿਣਾ ਕੀ ਹੈ?
ਕਹੀ ਨਾ ਜਾਏ।
ਫਿਰ ਤਾਂ ਉਹ ਬਖਸ਼ਿਸ਼ ਹੁੰਦੀ ਹੈ ਨਾ ਵੀ ਕਿੰਨੀ ਬਖਸ਼ਿਸ਼ ਮੰਨਣ ਵਾਲੇ ਤੇ ਇੰਨੀ ਬਖਸ਼ਿਸ਼ ਹੁੰਦੀ ਹੈ ਕਹੀ ਨਹੀਂ ਜਾ ਸਕਦੀ, ਲਿਖ ਕੇ ਵੀ ਨਹੀਂ ਦੱਸੀ ਜਾ ਸਕਦੀ, ਇੰਨੀ ਬਖਸ਼ਿਸ਼। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ।
ਪਿੱਛੇ
ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵੈ ਕਰਨ ਵਿਚਾਰ।
ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮੰਨ ਜਾਣੈ ਮਨ ਕੋਈ।
ਮਨ ਕੋਈ।
ਹੁਣ ਮਨ ਚੋਂ ਭੋਗ ਪਾ ਦੇ ਵੀ ਦੂਜਾ ਹੈ ਨਹੀਂ ਕੋਈ। ਸਾਰੇ ਬਾਬੇ ਪੀਰਾਂ ਦੇ ਕਬਰਾਂ ਸਮਾਧਾਂ ਦੇ ਸਭ ਦੇ ਭੋਗ ਪਾ ਦਿਓ, ਇੱਕੋ ਹੀ ਪਰਮੇਸ਼ਰ ਆ, ਦੂਜਾ ਕੋਈ ਹੈ ਹੀ ਨਹੀਂ। ਬਣ ਗਈ ਨਾ ਗੱਲ, ਵਚਨ ਨਾਲ ਲਾਗੂ ਹੋ ਗਿਆ ਜੀਵਨ 'ਚ, ਮੁੜ ਕੇ ਕਿਤੇ ਧੱਕੇ ਖਾਣ ਨਹੀਂ ਜਾਓਗੇ, ਧੂੜ ਧੁੱਪ ਧੱਕੇ ਖਾਣੇ ਖਤਮ। ਇਹੀ ਗੱਲ ਵਾਰ-ਵਾਰ ਲਿਖੀ ਹੈ ਬਾਣੀ 'ਚ ਵੀ ਇਹ ਤਾਂ ਇੱਕ ਪ੍ਰਮਾਣ ਦਿੱਤਾ ਮੈਂ, ਤੁਸੀਂ ਕਹੋ ਵੀ ਵਾਰ-ਵਾਰ ਗੁਰੂ ਜੀ ਗੱਲ ਕਹਿੰਦੇ ਵੀ ਜੇ ਕਿਤੇ ਮਨ ਮੰਨ ਜੇ, ਵੱਖਰੇ ਵੱਖਰੇ ਢੰਗ ਨਾਲ ਕਹਿੰਦੇ ਆ। ਰਹਿ ਰਾਸ ਵਿੱਚ ਹੋਰ ਢੰਗ ਨਾਲ ਕਹੀ ਹੈ, ਪੜ੍ਹੋ ਉਹ ਵੀ ਪੜ੍ਹ ਲਓ। ਤੂੰ ਦਰਿਆਓ
ਸਭ ਤੁਝ ਹੀ ਮਾਹੀ।
ਬੋਲੋ ਸੌਖੀਆਂ ਪੰਕਤੀਆਂ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਅੱਗੇ ਪੜ੍ਹ ਲਓ ਹੁਣ, ਤੁਝ ਬਿਨ ਦੂਜਾ ਕੋਈ ਨਾਹੀ।
ਦੂਜਾ ਕੋਈ ਨਾ।
ਉਹੀ ਗੱਲ ਫਿਰ ਕਹਤੀ, ਉੱਥੇ ਦੂਸਰ ਨਾਹੀ ਕੋਈ ਕਹੇ, ਇੱਥੇ ਦੂਜਾ ਨਾਹੀ ਕੋਈ ਕਹੇ, ਤਾਂ ਗੱਲ ਤਾਂ ਉਹੀ ਹੈ, ਕਹਤੀ ਨਾ। ਬੋਲੋ ਫਿਰ ਸ਼ਲੋਕਾਂ 'ਚ ਪੜ੍ਹ ਲਓ ਨੌਵੇਂ ਪਾਤਸ਼ਾਹ ਦੇ, ਸਭ ਸੁੱਖ ਦਾਤਾ ਰਾਮ ਹੈ। ਅੱਗੇ ਤੁਸੀਂ ਪੜ੍ਹ ਲਓ, ਬਸ ਇਹਨੂੰ ਧਿਆਨ 'ਚ ਰੱਖਿਓ ਹੁਣ, ਆਈਂ ਨਾ ਹੋ ਕਿਤੇ ਜੀਭ ਬੋਲ ਗਈ, ਇਹਨੂੰ ਸੁਰਤ ਇੱਥੇ ਲਿਆਓ ਇਹਨੂੰ। ਦੂਸਰ ਨਾਹਿਨ ਕੋਈ, ਮੁੜ ਕੇ ਨਾ ਕਹੀਂ ਸਾਰਾ ਕੁਝ ਹੀ ਹੈਗਾ, ਮੁੱਕਰੀ ਨਾ ਹੁਣ। ਬਣ ਗਈ ਗੱਲ, ਪੈ ਗਿਆ ਨਾ ਪਖੰਡਵਾਦ ਦਾ ਭੋਗ ਸਾਰਾ। ਇਹਨੂੰ ਮੰਨੋ ਵੀ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਕਿਤੇ ਇਦਾਂ ਲਿਖਿਆ ਹੋਰ ਲੈ ਲਓ ਪ੍ਰਮਾਣ, ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਇੱਕ ਇੱਕ ਦੀ ਗੱਲ ਵਾਰ-ਵਾਰ, ਕਿੰਨਾ ਇੱਕ ਦਾ ਸਿਮਰਨ ਪੜੋ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹ, ਏਕ ਸਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਮਨ ਤਨ ਜਾਪ ਏਕ ਭਗਵੰਤ, ਇੱਕੋ ਹੀ ਮਾਲਕ ਪਰਮੇਸ਼ਰ। ਅੱਗੇ ਦੂਸਰਾ ਪੜ੍ਹ ਲਿਓ, ਏਕੋ ਏਕ ਏਕ ਹਰ ਆਪ। ਚਲ ਪੜ੍ਹ ਲਓ ਲੈ, ਏਕੋ ਏਕ ਏਕ ਹਰ ਪੂਰਨ ਪੂਰ ਰਹਿਓ ਪ੍ਰਭ, ਅਣ ਕੇ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਸ਼ਤ ਗਈ।
ਆਪ, ਪ੍ਰਭ ਆਪ। ਏਕ ਤੇ ਭਏ ਪ੍ਰਾਸ਼ਤ ਗਏ,
ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ।
ਏਕ ਪ੍ਰਭ ਰਾਤਾ, ਇੱਕ ਜਾਤਾ।
ਗਿਣ ਕੇ ਦਿਖਾਓ ਕਿੰਨੇ ਵਾਰੀ ਇੱਕ ਕਹਤਾ, ਗਿਣ ਸਕਦਾ ਕੋਈ? ਬੋਲੋ। ਫਿਰ ਦੂਜੇ ਦੀ ਪੂਛ ਕਾਹਦੇ ਨਹੀਂ ਛੱਡੀ ਹਜੇ ਤੱਕ? ਜਿਹਨੇ ਕਿਸੇ ਨੇ ਫੜੀ ਹੋਈ ਉਹਦੀ ਗੱਲ, ਦੂਜੇ ਦੀ ਪੂਛ ਕਾਹਤੇ ਨਹੀਂ ਛੱਡੀ? ਇੱਕ ਇੱਕ ਅਕਾਲ ਪੁਰਖ। ਪਹਿਲੇ ਹੀ ਵਚਨ ਕੀ ਹੈ? ਇੱਕ ਓੰਕਾਰ। ਬੋਲਦੇ ਹੋਏ ਨਾ ਇੱਕ ਓੰਕਾਰ, ਅੰਕ ਕਹਿੰਦੇ ਇੱਥੇ ਵੱਜੇ, ਇੱਥੋਂ ਜੀਭ ਤੋਂ ਇੱਥੇ ਵੱਜੇ। ਇੱਕ ਓੰਕਾਰ, ਇੱਕ ਅਕਾਲ ਪੁਰਖ ਇੱਕ ਰਸ ਵਿਆਪਕ ਹੈ, ਹੋਰ ਕੋਈ ਨਹੀਂ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਭੇ ਤੂੰ।
ਤੂੰ
ਏਕੋ ਕਹੀਐ ਬੋਲੋ ਬੋਲੋ, ਏਕੋ ਕਹੀਐ ਦੂਜਾ ਦੂਜਾ ਕਾਹੇ ਕੂ।
ਨਾਨਕਾ, ਕਾਹੇ ਕੂ
ਗੱਜ ਕੇ ਪੜਿਆ ਕਰੋ ਬਾਣੀ, ਦੂਜਾ ਕਾਹੇ ਕੂ, ਦੂਜਾ ਕਿਤੇ ਕੀ, ਦੂਜਾ ਕਿਹੜਾ? ਕਿੰਨੀਆਂ ਸਪਸ਼ਟ ਗੱਲਾਂ। ਤੇ ਜੇ ਬਾਣੀ ਪੜ੍ਹਨ ਵਾਲੇ ਵੀ ਫਿਰ ਦੂਜੇ ਪਾਸੇ ਨੂੰ ਜਾਣ, ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਵੀ ਦੂਜੇ ਪਾਸੇ ਜਾਣ, ਫਿਰ ਤਾਂ ਕਹਿਣੇ ਪਊ ਮੱਥਾ ਸੱਚੇ ਮਨੋਂ ਨਹੀਂ ਟੇਕਿਆ, ਮੱਥਾ ਉੱਤੋਂ ਉੱਤੋਂ ਟੇਕਿਆ। ਜਿਹਨੇ ਉੱਤੋਂ ਉੱਤੋਂ ਟੇਕਿਆ, ਸੱਚੇ ਮਨੋਂ ਨਹੀਂ ਟੇਕਿਆ, ਉਹਨਾਂ ਨੂੰ ਕਹਿਤਾ ਵੀ ਸੀਸ ਨਵਾਇਆ, ਸੀਸ ਨਵਾਇਆ ਕਿਆ ਥੀਐ ਜਰੇ ਦਾ ਕਸੋਧੇ ਜਾਹੇ।
ਕਿਆ ਥੀਐ, ਕਿਆ ਥੀਐ, ਕਸੁੱਧੇ ਜਾਹੇ।
ਕਹਿੰਦੇ ਖੋਟੇ ਦੇ ਲਈ ਫਿਰਦੇ ਐ, ਗੱਲ ਹੀ ਨਹੀਂ ਮੰਨਣੀ। ਕਹਿੰਦੇ ਮੱਥਾ ਟੇਕਣ ਦਾ ਫਿਰ ਕੀ ਹੈ?
ਫਿਰ ਮੱਥਾ ਟੇਕਣ ਦਾ ਕਿ ਜੇ ਗੱਲ ਨਹੀਂ ਮੰਨੀ ਤਾਂ ਕਿਹਾ, ਜੇ ਬਚਨ ਮੰਨੀਏ ਤਾਂ ਗੁਰੂ ਨੂੰ ਨਮਸਕਾਰ ਕਰਨਾ ਵੀ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਸਾਧੂ ਸਤਿਗੁਰ ਇਹਨਾਂ ਪਰ ਜਗਤੇ ਓੰਗ ਸਾਧ ਸਤਿਗੁਰ ਨਮਸਕਾਰ। ਹਾਂਜੀ, ਫਿਰ ਤਾਂ ਵੱਡੀ ਗੱਲ ਹੈ ਜੇ ਬਚਨ ਮੰਨੀਏ। ਜਿਹੜਾ ਬਚਨ ਨਹੀਂ ਮੰਨਦਾ ਭਾਈ ਉਹਦਾ ਮੱਥਾ ਟੇਕਿਆ ਪ੍ਰਵਾਨ ਨਹੀਂ। ਇਦਾਂ ਲਿਖਿਆ ਹੋਇਆ ਬਾਣੀ 'ਚ। ਦੋ ਕੰਮ ਨਾ ਕਰਿਆ ਕਰੋ। ਦੋ ਕੰਮ ਕਰਦੀ ਹੈ ਦੁਨੀਆ। ਦੋ ਕਿਹੜੇ? ਹੱਥ ਜੋੜ ਕੇ ਮੱਥਾ ਵੀ ਟੇਕਦੇ ਨੇ, ਸਲਾਮ ਜਿਹਨੂੰ ਕਹਿੰਦੇ ਆ, ਬਚਨ ਮੰਨਣ ਤੋਂ ਜਵਾਬ। ਦੋ ਕੰਮ ਹੋ ਗਏ ਨਾ, ਆਹ ਨਾ ਕਰਿਆ ਕਰੋ। ਦੁਨੀਆ ਦੋ ਕੰਮ ਕਰਦੀ ਹੈ, ਨਾਲੇ ਮੱਥਾ ਟੇਕਦੀ ਹੈ, ਨਾਲੇ ਬਚਨ ਮੰਨਣ ਤੋਂ ਜਵਾਬ ਦਿੰਦੀ ਹੈ। ਜਿਹੜੇ ਦੋਨੇ ਕੰਮ ਕਰਦੇ ਆ ਉਹਨਾਂ ਵਾਸਤੇ ਫੈਸਲਾ ਸਖਤ ਫੈਸਲਾ ਹੈ। ਉਹਨਾਂ ਵਾਸਤੇ ਫੈਸਲਾ ਵੀ ਸਖਤ ਹੈ। ਪੜ੍ਹੋ, ਸਲਾਮ ਜਵਾਬ ਦੋਵੇਂ ਕਰੇ, ਦੋਨੇ ਕੰਮ ਕਰਦੇ ਹੋ, ਨਾਲੇ ਮੱਥਾ ਟੇਕ ਲਿਆ, ਨਾਲੇ ਬਚਨ ਮੰਨਣ ਤੋਂ ਜਵਾਬ, ਮੁੱਢੋਂ ਕੁੱਥਾਂ ਜਾਏ।
ਕੁੱਥਾ ਜਾਏ।
ਉਹ ਸ਼ੁਰੂ ਤੋਂ ਹੀ ਖੁੰਝ ਗਿਆ, ਉਹ ਕਦੇ ਵੀ ਰੱਬ ਵਾਲੇ ਰਾਹ ਨਹੀਂ ਪੈਂਦਾ, ਉਹ ਤਾਂ ਮੁੱਢ ਤੋਂ ਹੀ ਖੁੰਝ ਗਿਆ। ਉਹ ਤਾਂ ਮੁੱਢ ਤੋਂ ਹੀ ਖੁੰਝੇ ਹੋਏ ਆ ਜਿਹੜੇ ਮੱਥਾ ਤਾਂ ਟੇਕ ਲੈਂਦੇ ਆ, ਗੱਲ ਮੰਨਣ ਤੋਂ ਜਵਾਬ ਦੇ ਦਿੰਦੇ ਆ। ਸਪਸ਼ਟ ਹੋ ਗਈ ਜੀ ਗੱਲ? ਸੋ ਜਿਹੜਾ ਮੱਥਾ ਟੇਕ ਕੇ ਬਚਨ ਨਹੀਂ ਮੰਨਦਾ ਉਹ ਤਾਂ ਖੁੰਝਿਆ ਹੋਇਆ ਭਾਈ, ਸ਼ੁਰੂ ਤੋਂ ਹੀ, ਮੁੱਢ ਤੋਂ ਹੀ ਖੁੰਝ ਗਿਆ। ਉਹ ਕਿੱਦੇ ਰੱਬ ਵਾਲੇ ਰਾਹ ਪਿਆ, ਕੋ ਨਹੀਂ ਪੈਂਦਾ, ਉਹ ਨਹੀਂ ਸੱਚ ਵਾਲੇ ਰਾਹ ਪੈਂਦਾ ਜਿਹੜਾ ਮੱਥਾ ਟੇਕ ਕੇ ਬਚਨ ਨਹੀਂ ਮੰਨਦਾ। ਸਪਸ਼ਟ ਹੋ ਗਈ? ਸੋ ਇੱਦਾਂ ਇਹਨਾਂ ਗੱਲਾਂ ਨੂੰ ਇੱਦਾਂ ਸਮਝ ਗਏ, ਦ੍ਰਿੜ ਕਰ ਗਏ। ਸੋ ਜੇ ਗੁਰੂ ਨੇ ਕਹਿਤਾ ਦੂਸਰ ਨਹੀਂ ਕੋਏ ਸਤ ਵਚਨ। ਬਸ ਇਹ ਚੋਣਵੀਆਂ ਪੰਕਤਾਂ ਤੁਹਾਨੂੰ ਮੈਂ ਸੁਣਾਈਆਂ, ਦ੍ਰਿੜ ਹੋ ਜਾਣ ਪੱਕਾ।